ਇਹ ਹੁੰਦੀ ਹੈ ਫੇਸ ਵੈਕਸ।
ਹਾਂਜੀ।
ਇਹ ਫੇਸ ਤੇ ਕਰਦੇ ਆ। ਇਹਦੀ ਐਮ ਆਰ ਪੀ ਹੈ ਇੱਕ ਸੌ ਪਚੱਤਰ ਰੁਪਏ, ਐਮ ਆਰ ਪੀ ਪੰਤਾਲੀ ਰੁਪਏ।
ਓਕੇ ਵੀਰੇ।
ਇਹ ਬਾਰਾਂ ਮਹੀਨੇ ਤੀਹ ਦਿਨ ਹਰੇਕ ਨੂੰ ਚਾਹੀਦੀ ਹੈ ਫੁੱਟ ਕਰੀਮ।
ਹਾਂਜੀ।
ਹਰੇਕ ਲੇਡੀਜ਼ ਨੂੰ ਫੁੱਟ ਕਰੀਮ ਚਾਹੀਦੀ ਹੈ।
ਹਾਂਜੀ ਵੀਰੇ।
ਏੜੀਆਂ ਫਟ ਜਾਂਦੀਆਂ। ਇਹ ਦੇਖੋ, ਸੱਤਰ ਰੁਪਏ ਐਮ ਆਰ ਪੀ ਹੈ।
ਹਾਂਜੀ ਵੀਰੇ।
ਤੁਹਾਨੂੰ ਕਿੰਨੇ ਦੀ ਪੈਣੀ? ਦਸ ਰੁਪਏ ਦੀ, ਸਿਰਫ ਦਸ ਰੁਪਏ ਦੀ।
ਸਿਰਫ?
ਰੀਜ਼ਨ ਕੀ ਹੈ? ਮਾਰਕੀਟ ਦੇ ਵਿੱਚ ਮਹਿੰਗੀ ਮਿਲਦੀ ਹੈ। ਆਪਾਂ ਸਿਰਫ ਰੇਟ ਲਿਆ ਹੋਇਆ ਕੰਪਨੀ ਤੋਂ, ਠੀਕ ਹੈ ਨਾ?
ਹਾਂਜੀ।
ਆਪਾਂ ਇਕੱਠਾ ਸਟਾਕ ਲਈਦਾ, ਉਹਦੇ ਨਾਲ ਆਪਾਂ ਕੰਪਨੀ ਤੋਂ ਰੇਟ ਲੈ ਲਈਦਾ। ਜਿਹੜੇ ਫੁੱਲ ਪਿਆ, ਇਹ ਜੈਸਮੀਨ ਆਮਲਾ ਹੋ ਗਏ ਹਨਾ, ਪੰਜਾਹ ਪਰਸੈਂਟ ਲੈਸ, ਪੰਜਾਹ ਪਰਸੈਂਟ ਲੈਸ ਆਮਲੇ ਦੇ।
ਬਾਕੀ ਹਾਂਜੀ ਵੀਰੇ। ਓਕੇ ਵੀਰੇ।
ਕੈਰਾਟਿਨ ਦਾ ਸਿਰਮ ਹੈ, ਐਮ ਆਰ ਪੀ ਚੈੱਕ ਕਰੋ, ਦੋ ਸੌ ਤੇਤੀ ਰੁਪਏ ਐਮ ਆਰ ਪੀ, ਫਰੈਸ਼ ਰੇਟ ਦਾ ਮਾਲ।
ਓਕੇ।
ਕਿੰਨੇ ਦਾ ਪੈਣਾ? ਛੱਬੀ ਰੁਪਏ ਦਾ, ਛੱਬੀ ਰੁਪਏ ਦਾ ਪੈਣਾ ਸਿਰਫ।
ਬੱਲੇ ਭਰਾ।
ਮੁੱਛ ਵੈਕਸ, ਹੇਅਰ ਵੈਕਸ ਗੱਭਰੂ ਦੀ, ਦੋ ਸੌ ਪੰਤਾਲੀ ਰੁਪਏ ਐਮ ਆਰ ਪੀ ਹੈ,
ਇਹ ਤਾਂ ਉਹਦੇ ਆ ਲੋਰੀਅਲ ਦੇ। ਇਹ ਮੈਨੂੰ ਲੱਗਦੇ ਉਹਨਾਂ ਦੇ ਡਿਵੋਲਪਰ
ਹਾਂਜੀ।
ਸੌ ਰੁਪਏ।
ਪੈ ਗਿਆ, ਠੀਕ ਆ।
ਆ ਸ਼ੈਂਪੂ ਲੱਗੇ ਪੰਜਾਹ ਪਰਸੈਂਟ ਲੈਸ ਹੈ, ਸਕਰਬ ਲੱਗੇ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ, ਠੀਕ ਹੈ
ਹੈਗੇ
ਠੀਕ ਹੈ ਵੀਰੇ।
ਜੀ। ਆ ਬੀਅਰਡ ਆਇਲ ਲੱਗੇ ਆ, ਉਹ ਸਾਰੀ ਸ਼ੇਵਿੰਗ ਕਰੀਮ ਲੱਗੀ ਉੱਪਰ। ਇਹ ਦੇਖੋ, ਆ ਸਾਰੀਆਂ ਵੈਕਸਾਂ ਆ, ਬੀਅਰਡ ਆਇਲ ਆ ਗਿਆ ਹਨਾ, ਦਾੜੀ ਤੇ ਲੱਗਦਾ ਆਇਲ।
ਹਾਂਜੀ ਵੀਰੇ। ਓਕੇ ਬਾਈ।
ਦੋ ਸੌ ਵੀਹ ਰੁਪਏ ਐਮ ਆਰ ਪੀ, ਫਰੈਸ਼ ਰੇਟ ਦਾ ਮਾਲ ਅੱਸੀ ਰੁਪਏ। ਵੈਕਸਾਂ ਆ ਗਈਆਂ ਐਚ ਡੀ ਆਈ ਬ੍ਰਾਂਡਡ ਹਨਾ, ਆ ਬ੍ਰਾਂਡਡ ਸੌਦੇ ਸਾਰੇ ਸੌ ਸੌ ਰੁਪਏ।
ਹਾਂਜੀ ਹਾਂਜੀ ਵੀਰੇ। ਉਹ ਆਹ ਗਡਾਊਨ ਹੈ ਬਾਈ ਦਾ, ਆਹ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਸਮਾਨ, ਇਹ ਬਾਈ ਇਕੱਠਾ ਸਮਾਨ ਚੱਕਦੇ ਨੇ, ਤਾਂ ਕਰਕੇ ਰੇਟਾਂ ਦਾ ਫਰਕ ਆ। ਨਹੀਂ ਆਪਾਂ ਕਹਿ ਦਿੰਦੇ ਆ ਵੀ ਡੁਪਲੀਕੇਟ ਆ ਜੇ ਆ ਉਹ। ਆ ਦੇਖੋ, ਸਟਾਕ ਇਕੱਠਾ ਚੱਕਦੇ ਆ, ਤਾਂ ਕਰਕੇ ਇਹਨਾਂ ਨੂੰ ਰੇਟ ਵਧੀਆ ਮਿਲਦੇ ਨੇ। ਆਹ ਦੇਖ ਲਓ, ਗਡਾਊਨ ਦੇ ਵਿੱਚ ਲੋਡ ਕੀਤਾ ਪਿਆ ਸਾਰਾ। ਦੇਖੋ, ਉੱਪਰ ਤੱਕ ਪੌੜੀਆਂ ਵੀ ਭਰੀਆਂ ਪਈਆਂ ਨੇ, ਦੇਖ ਲਓ, ਤੇ ਅੰਦਰ ਵੀ ਪਿਆ, ਇੱਧਰ ਦੇਖ ਲਓ।
ਕਈ ਚੀਜ਼ਾਂ ਐਦਾਂ ਆ ਵੀ ਕਾਹਲੀ ਕਾਹਲੀ ਚ ਨਾ ਦਿਖਾਣ ਨਹੀਂ ਹੁੰਦੀਆਂ।
ਹਾਂ, ਇਹ ਤਾਂ ਗੱਲ ਹੈ, ਕੱਲੀ ਕੱਲੀ ਚੀਜ਼ ਤਾਂ ਆਪਾਂ ਦਿਖਾ ਵੀ ਨਹੀਂ ਸਕਦੇ। ਮੈਂ ਮੈਂ ਤੁਹਾਨੂੰ ਦਿਖਾਤਾ।
ਇਹ ਦੇਖੋ ਮੇਰੀਆਂ ਭੈਣਾਂ, ਹਰੇਕ ਨੂੰ ਫੁੱਟ ਕਰੀਮ ਚਾਹੀਦੀ ਹੈ।
ਹਾਂਜੀ ਬਾਈ।
ਇਹ ਬਾਰਾਂ ਮਹੀਨੇ ਤੀਹ ਦਿਨ ਹਰੇਕ ਨੂੰ ਚਾਹੀਦੀ ਹੈ ਫੁੱਟ ਕਰੀਮ।
ਹਾਂਜੀ।
ਹਰੇਕ ਲੇਡੀਜ਼ ਨੂੰ ਫੁੱਟ ਕਰੀਮ ਚਾਹੀਦੀ ਹੈ, ਏੜੀਆਂ ਫਟ ਜਾਂਦੀਆਂ।
ਹਾਂਜੀ ਵੀਰੇ।
ਇਹ ਦੇਖੋ, ਸੱਤਰ ਰੁਪਏ ਐਮ ਆਰ ਪੀ ਹੈ, ਤੁਹਾਨੂੰ ਕਿੰਨੇ ਦੀ ਪੈਣੀ?
ਹਾਂਜੀ ਵੀਰੇ।
ਦਸ ਰੁਪਏ ਦੀ, ਸਿਰਫ ਦਸ ਰੁਪਏ ਦੀ।
ਸਿਰਫ?
ਇਹ ਤੁਸੀਂ ਮੈਡੀਕਲ ਤੇ ਲੈਣ ਚੱਲ ਜਾਓ, ਪੰਜਾਹ ਰੁਪਏ ਤੋਂ ਘੱਟ ਨਹੀਂ ਦੇਣੀ ਅਗਲੇ ਨੇ।
ਹਾਂ, ਇਹ ਤਾਂ ਹੈ ਵੀਰੇ।
ਦਸ ਰੁਪਏ।
ਓਕੇ ਵੀਰੇ।
ਰੀਜ਼ਨ ਕੀ ਹੈ? ਮਾਰਕੀਟ ਦੇ ਵਿੱਚ ਮਹਿੰਗੀ ਮਿਲਦੀ ਹੈ। ਆਪਾਂ ਸਿਰਫ ਰੇਟ ਲਿਆ ਹੋਇਆ ਕੰਪਨੀ ਤੋਂ, ਠੀਕ ਹੈ ਨਾ?
ਹਾਂਜੀ।
ਆਪਾਂ ਇਕੱਠਾ ਸਟਾਕ ਲਈਦਾ, ਉਹਦੇ ਨਾਲ ਆਪਾਂ ਕੰਪਨੀ ਤੋਂ ਰੇਟ ਲੈ ਲਈਦਾ। ਜਿਹੜੇ ਹਾਂ ਸਟਾਕ ਬਹੁਤ ਸਟਾਕ ਪਿਆ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ।
ਬਾਕੀ ਤੁਸੀਂ ਦੇਖ ਹੀ ਰਹੇ ਹੋ, ਸਟਾਕ ਇਕੱਠਾ ਚੱਕਦੇ ਆ, ਤੁਹਾਡੇ ਸਾਹਮਣੇ ਹੀ ਆ।
ਫੁੱਲ ਪਿਆ। ਇਹ ਜੈਸਮੀਨ ਆਮਲਾ ਹੋ ਗਏ ਹਨਾ, ਪੰਜਾਹ ਪਰਸੈਂਟ ਲੈਸ, ਪੰਜਾਹ ਪਰਸੈਂਟ ਲੈਸ ਆਮਲੇ ਦੇ।
ਹਾਂਜੀ ਵੀਰੇ। ਓਕੇ ਵੀਰੇ।
ਇਹ ਦੇਖੋ, ਇਹ ਐਨਜੋ ਦਾ ਸਿਰਮ ਹੈ ਜੀ।
ਹਾਂਜੀ ਵੀਰੇ।
ਪਹਿਲਾਂ ਆਪਾਂ ਤੁਹਾਨੂੰ ਚਾਲੀ ਰੁਪਏ ਵੀਡੀਓ ਹੀ ਪਾਇਆ ਸੀ, ਠੀਕ ਹੈ।
ਹਾਂਜੀ।
ਇਹ ਕੈਰਾਟਿਨ ਦਾ ਸਿਰਮ ਹੈ, ਐਮ ਆਰ ਪੀ ਚੈੱਕ ਕਰੋ, ਦੋ ਸੌ ਤੇਤੀ ਰੁਪਏ ਐਮ ਆਰ ਪੀ, ਫਰੈਸ਼ ਰੇਟ ਦਾ ਮਾਲ।
ਓਕੇ।
ਕਿੰਨੇ ਦਾ ਪੈਣਾ? ਛੱਬੀ ਰੁਪਏ ਦਾ, ਛੱਬੀ ਰੁਪਏ ਦਾ ਪੈਣਾ ਸਿਰਫ।
ਬੱਲੇ ਭਰਾ।
ਮੁੱਛ ਵੈਕਸ, ਹੇਅਰ ਵੈਕਸ ਗੱਭਰੂ ਦੀ,
ਇਹ ਤਾਂ ਉਹਦੇ ਆ ਲੋਰੀਅਲ ਦੇ।
ਓਕੇ ਵੀਰੇ।
ਐਮ ਆਰ ਪੀ ਕਿੰਨੀ ਹੈ ਇਹਦੀ?
ਤੇ ਲੋਰੀਅਲ ਦੇ ਮੈਨੂੰ ਲੱਗਦੇ ਉਹਨਾਂ ਦੇ ਡਿਵੋਲਪਰ।
ਦੋ ਸੌ ਪੰਤਾਲੀ ਰੁਪਏ ਐਮ ਆਰ ਪੀ ਹੈ, ਸੌ ਰੁਪਏ।
ਹਾਂਜੀ।
ਬੱਲੇ ਬਾਈ,
ਲੈ ਜਾਓ। ਇਹ ਬੀਨ ਵੈਕਸ ਆ ਗਈ ਜੀ ਪੈਂਤੀ ਰੁਪਏ।
ਚੱਕ ਲਓ। ਓਕੇ ਵੀਰੇ, ਇਹ ਆਈਟਮ ਆਪਾਂ ਦਿਖਾਈਆਂ ਵੀ ਹੋਈਆਂ ਨੇ।
ਠੀਕ ਹੈ ਜੀ। ਇਹ ਡੀ ਹਾਂ, ਕਈ ਆਈਟਮਾਂ ਦਿਖਾਈਆਂ ਪਰ ਚਾਲੀ ਰੁਪਏ ਦਿਖਾਈ।
ਆਹ ਕੀ ਆਹ ਕੀ ਚੀਜ਼ ਆ ਉਹ ਵੀ?
ਇਹ ਚਾਲੀ ਰੁਪਏ ਦਿਖਾਈ ਹੈ, ਪਰ ਅੱਜ ਪੈਂਤੀ ਰੁਪਏ ਕਹਿ ਰਿਹਾ।
ਓਕੇ, ਪੈਂਤੀ ਦੀ ਕਰਤੀ। ਠੀਕ ਹੈ ਵੀਰੇ।
ਇਹ ਡੀ ਟੈਨ ਸਕਰਬ ਹੈ, ਕਿੰਨੇ ਦਾ ਪੈਣਾ? ਇੱਕ ਸੌ ਨੱਬੇ ਰੁਪਏ ਦਾ, ਇੱਕ ਸੌ ਨੱਬੇ।
ਸਿਰਫ।
ਇੱਕ ਪੈ ਗਿਆ, ਠੀਕ ਆ।
ਇਹ ਸ਼ੈਂਪੂ ਲੱਗੇ ਪੰਜਾਹ ਪਰਸੈਂਟ ਲੈਸ ਹੈ, ਸਕਰਬ ਲੱਗੇ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ।
ਕੀ ਹੈਗਾ ਇਹ? ਕਰ ਦੇਣਾ ਦੋ।
ਠੀਕ ਹੈ ਜੀ।
ਠੀਕ ਹੈ ਵੀਰੇ।
ਇਹ ਬੀਅਰਡ ਆਇਲ ਲੱਗੇ ਆ, ਉਹ ਸਾਰੀ ਸ਼ੇਵਿੰਗ ਕਰੀਮ ਲੱਗੀ ਉੱਪਰ।
ਠੀਕ ਹੈ ਵੀਰੇ।
ਠੀਕ ਹੈ ਜੀ। ਇਧਰੋਂ ਉਹ ਦਿਖਾ, ਲੋਸ਼ਨ ਦਿਖਾ, ਪਾਊਡਰ ਦੇ।
ਜਿਹੜੀ ਮਰਜ਼ੀ ਚੀਜ਼ ਲੈ ਲਿਓ, ਰੇਟ ਸਾਰੇ ਤੁਹਾਨੂੰ ਪੰਜਾਹ ਪਰਸੈਂਟ ਆਫ ਮਿਲੂ ਹੀ ਮਿਲੂਗਾ।
ਇਹ ਦੇਖੋ, ਇਹ ਹੁੰਦੀ ਹੈ ਫੇਸ ਵੈਕਸ,
ਹਾਂਜੀ।
ਇਹਦਾ ਸ਼ੈਂਪੂ ਨਹੀਂ ਹੈਗਾ, ਇਹਦਾ ਸ਼ੈਂਪੂ
ਇਹ ਫੇਸ ਤੇ ਕਰਦੇ ਆ। ਇਹਦੀ
ਓਕੇ ਵੀਰੇ।
ਦੇ, ਇਹਦਾ ਸ਼ੈਂਪੂ ਨਹੀਂ ਹੈਗਾ,
ਐਮ ਆਰ ਪੀ ਹੈ ਇੱਕ ਸੌ ਪਚੱਤਰ ਰੁਪਏ, ਐਮ ਆਰ ਪੀ ਪੰਤਾਲੀ ਰੁਪਏ।
ਇਹਦਾ
ਓਕੇ ਬਾਈ।
ਠੀਕ ਹੈ ਜੀ।
ਸ਼ੈਂਪੂ ਨਹੀਂ ਹੈਗਾ।
ਆਹ ਪਾਊਡਰ ਹੈ ਜੀ, ਪਿਛਲੀ ਵੀਡੀਓ 'ਚ ਤੀਹ ਰੁਪਏ ਦਾ ਪਾਊਡਰ ਕਿਹਾ ਸੀ ਆਪਾਂ ਸੱਠ ਵਾਲਾ, ਤੇ
ਇਹ ਤਿੰਨ, ਇੱਕ, ਇੱਕ, ਦੋ, ਤਿੰਨ ਪੀਸ ਹੋਣੇ ਆ, ਇੱਕ ਨਹੀਂ ਹੈਗਾ ਇਹਦਾ।
ਓਕੇ ਵੀਰੇ।
ਨਹੀਂ ਹੈਗਾ, ਨਹੀਂ ਹੈਗਾ।
ਹੁਣ ਸੱਠ ਵਾਲਾ ਵੀਹ ਰੁਪਏ।
ਬੱਲੇ,
ਕੰਪਨੀ ਸਾਨੂੰ ਦਿੰਦੀ ਸਕੀਮ, ਉਹ ਆਪਾਂ ਦੇ ਦਿੱਤੀ ਗਾਂ
ਤੁਸੀਂ
ਇੱਕ ਕਢਾਉਂਦਾ ਇੱਕ ਅੱਧਾ ਕਢਾ।
ਤੁਹਾਨੂੰ।
ਇਕੱਠਾ ਚੱਕਦੇ ਹੋ ਨਾ ਮਾਲ, ਇਹਦਾ ਕਰਕੇ।
ਹਾਂ, ਇਹ ਦੇਖੋ, ਆ ਸਾਰੀਆਂ ਵੈਕਸਾਂ ਆ, ਬੀਅਰਡ ਆਇਲ ਆ ਗਿਆ ਹਨਾ, ਦਾੜੀ ਤੇ ਲੱਗਦਾ ਆਇਲ।
ਹਾਂਜੀ ਵੀਰੇ। ਓਕੇ ਬਾਈ।
ਦੋ ਸੌ ਵੀਹ ਰੁਪਏ ਐਮ ਆਰ ਪੀ, ਫਰੈਸ਼ ਰੇਟ ਦਾ ਮਾਲ ਅੱਸੀ ਰੁਪਏ, ਸਿਰਫ ਅੱਸੀ ਰੁਪਏ।
ਸਿਰਫ।
ਇਹ ਵੈਕਸਾਂ ਆ ਗਈਆਂ ਐਚ ਡੀ ਆਈ ਬ੍ਰਾਂਡਡ ਹਨਾ, ਆ ਬ੍ਰਾਂਡਡ ਸੌਦੇ ਸਾਰੇ ਸੌ ਸੌ ਰੁਪਏ।
ਹਾਂਜੀ ਹਾਂਜੀ ਵੀਰੇ।
ਲੈ ਜਾਓ।
ਓਕੇ ਵੀਰੇ, ਪੰਜ ਹਜ਼ਾਰ ਦਾ ਬਾਈ ਕਹਿੰਦਾ ਕੰਮ ਸ਼ੁਰੂ ਹੋ ਜੂ ਨਾਲੇ।
ਕੰਮ ਪੰਜ ਹਜ਼ਾਰ ਰੁਪਏ ਮੇਰੇ ਕੋਲ ਲੈ ਲੈ ਕੇ ਆ ਜਾਓ, ਕੰਮ ਤੁਹਾਨੂੰ ਮੈਂ ਕਰਾ ਦਾਂਗਾ।
ਠੀਕ ਆ ਵੀਰੇ।
ਮੇਰੇ ਨਾਲ ਪਰਮਾਤਮਾ ਦੀ ਮਿਹਰ ਨਾਲ ਐਦਾਂ ਦੀ ਦੁਨੀਆ ਜੁੜੀ ਹੈ, ਐਦਾਂ ਦੇ ਲੋਕ ਜੁੜੇ ਆ। ਮੈਨੂੰ ਕੋਲ ਸਿਰਫ ਪੰਜ ਹਜ਼ਾਰ ਰੁਪਏ ਲੈ ਕੇ ਆਏ ਸੀ, ਅੱਜ ਦੀ ਡੇਟ 'ਚ ਲੱਖ ਲੱਖ ਰੁਪਏ ਦਾ ਮਾਲ ਲੈ ਕੇ ਜਾਂਦੇ, ਪੰਜਾਹ ਪੰਜਾਹ ਹਜ਼ਾਰ ਦਾ ਮਾਲ ਲੈ ਕੇ ਜਾਂਦੇ।
ਹਾਂਜੀ,
ਰੀਜ਼ਨ ਹੈ, ਤੁਸੀਂ ਪੰਜ ਹਜ਼ਾਰ ਨਾਲ ਹੀ ਤੁਹਾਡਾ ਹੌਸਲਾ ਖੁੱਲਣਾ।
ਠੀਕ ਹੈ।
ਤੁਸੀਂ ਆਓਗੇ ਤੇ ਹੌਸਲਾ ਖੁੱਲਣਾ, ਉਦਾਂ ਨਹੀਂ।
ਇਹ ਤਾਂ ਹੈ। ਹੁਣ ਇਹ ਤਾਂ ਗੱਲ ਹੈ ਵੀਰੇ।
ਤੇ ਤੁਹਾਡੇ ਭਰਾ ਦੀ ਦੁਕਾਨ ਹੈਗੀ ਆ ਫੀਲਡਗੰਜ, ਗਲੀ ਨੰਬਰ ਗਿਆਰਾਂ, ਸਾਗਰ ਕਾਸਮੈਟਿਕ।
ਹਾਂਜੀ। ਹਾਂਜੀ ਵੀਰੇ। ਆਹ ਗਡਾਊਨ ਹੈ ਬਾਈ ਦਾ, ਹਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਸਮਾਨ, ਇਹ ਬਾਈ ਇਕੱਠਾ ਸਮਾਨ ਚੱਕਦੇ ਨੇ, ਤਾਂ ਕਰਕੇ ਰੇਟਾਂ ਦਾ ਫਰਕ ਆ। ਨਹੀਂ ਆਪਾਂ ਕਹਿ ਦਿੰਦੇ ਆ ਵੀ ਡੁਪਲੀਕੇਟ ਆ ਜੇ ਆ ਉਹ ਆ। ਦੇਖੋ, ਸਟਾਕ ਇਕੱਠਾ ਚੱਕਦੇ ਆ, ਤਾਂ ਕਰਕੇ ਇਹਨਾਂ ਨੂੰ ਰੇਟ ਵਧੀਆ ਮਿਲਦੇ ਨੇ। ਆਹ ਦੇਖ ਲਓ, ਗਡਾਊਨ ਦੇ ਵਿੱਚ ਲੋਡ ਕੀਤਾ ਪਿਆ ਸਾਰਾ। ਦੇਖੋ, ਉੱਪਰ ਤੱਕ ਪੌੜੀਆਂ ਵੀ ਭਰੀਆਂ ਪਈਆਂ ਨੇ, ਸਮਾਨ ਵਾਧੂ ਪਿਆ। ਦੇਖ ਲਓ, ਤੇ ਅੰਦਰ ਵੀ ਪਿਆ। ਇੱਧਰ ਦੇਖ ਲਓ, ਸਾਰਾ ਫੁੱਲ ਕੀਤਾ ਪਿਆ ਸਮਾਨ ਹੀ ਸਮਾਨ ਪਿਆ ਵਾ, ਤਾਂ ਕਰਕੇ ਰੇਟ।